ਦਸੂਹਾ ਦੇ ਵਿੱਚ ਅੱਜ ਇੱਕ ਚੋਰ ਦਿਨ ਦਿਹਾੜੇ ਇੱਕ ਡਾਕਟਰ ਜੋੜੇ ਦੇ ਘਰ ਦੇ ਵਿੱਚ ਦਾਖਲ ਹੋਇਆ ਹੈ ਅਤੇ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਹੈ ਤੇ ਫਰਾਰ ਹੋ ਗਿਆ। ਇਹ ਸਾਰੀ ਵਾਰਦਾਤ ਅੰਜਾਮ ਦੇਣ ਤੋਂ ਬਾਅਦ ਚੋਰ ਦੇ ਦੌੜਦਿਆਂ ਦੀਆਂ ਵੀਡੀਓ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਅਤੇ ਚੋਰ ਕੁਝ ਹੀ ਦੂਰੀ ਤੇ ਜਾ ਕੇ ਆਪਣੇ ਕੱਪੜੇ ਬਦਲਣ ਤੋਂ ਬਾਅਦ ਉੱਥੋਂ ਭੱਜ ਨਿਕਲਿਆ ਤੇ ਇਸ ਦੀ ਵੀ ਸੀਸੀਟੀਵੀ ਰਿਕਾਰਡਿੰਗ ਸਾਹਮਣੇ ਆਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਚੋਰੀ ਹੋ ਰਹੀ ਸੀ, ਉਦੋਂ ਹੀ ਘਰ ਦੇ ਮਾਲਕਾਂ ਨੂੰ ਇਸ ਬਾਰੇ ਪਤਾ ਲੱਗ ਗਿਆ ਸੀ ਅਤੇ ਥਾਣੇ ਤੋਂ ਉਸ ਦੇ ਘਰ ਦੀ ਦੂਰੀ ਦਸ ਮਿੰਟ ਦੀ ਹੈ, ਪਰ ਪੁਲਿਸ ਦੀ ਢਿੱਲ ਗੁਜ਼ਾਰੀ ਦੇ ਕਾਰਨ ਚੋਰ ਭੱਜਣ ਦੇ ਵਿੱਚ ਸਫਲ ਹੋ ਸਕਿਆ। ਮਾਮਲਾ ਦਸੂਹਾ ਦੀ ਕ੍ਰਿਸ਼ਨਾ ਕਲੋਨੀ ਦਾ ਹੈ, ਜਿੱਥੇ ਕਿ ਚੋਰ ਅੱਸੀ ਹਜ਼ਾਰ ਰੁਪਏ ਦੀ ਨਕਦੀ ਅਤੇ ਦਸ ਤੋਲੇ ਸੋਨਾ, ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਿਆ। ਜਾਣਕਾਰੀ ਦਿੰਦੇ ਹੋਏ ਘਰ ਦੀ ਮਾਲਕ ਡਾਕਟਰ ਵਿਜੇ ਅਤੇ ਉਹਨਾਂ ਦੀ ਪਤਨੀ ਡਾਕਟਰ ਮੋਨਿਕਾ ਨੇ ਕਿਹਾ ਕਿ ਮੈਂ ਤੇ ਮੇਰੀ ਪਤਨੀ ਦੋਵੇਂ ਸਵੇਰੇ ਕੰਮ ਤੇ ਗਏ ਸੀ। ਲਗਭਗ ਗਿਆਰਾਂ ਵਜੇ ਮੇਰੇ ਗੁਆਂਢੀਆਂ ਨੇ ਮੈਨੂੰ ਫੋਨ ਕੀਤਾ ਹੈ ਅਤੇ ਉਹਨਾਂ ਨੇ ਦੱਸਿਆ ਹੈ ਕਿ ਮੇਰੇ ਘਰੋਂ ਆਵਾਜ਼ਾਂ ਆ ਰਹੀਆਂ ਹਨ। ਫਿਰ ਸਾਨੂੰ ਪਤਾ ਲੱਗਾ ਕਿ ਸਾਡੇ ਘਰ ਚੋਰ ਆ ਗਿਆ ਹੈ। ਇਸ ਤੇ ਮੈਂ ਤੁਰੰਤ ਦਸੂਹਾ ਪੁਲਿਸ ਸਟੇਸ਼ਨ ਨੂੰ ਫੋਨ ਤੇ ਇਸ ਬਾਰੇ ਸੂਚਿਤ ਕੀਤਾ ਹੈ। ਜਦੋਂ ਕਈ ਘੰਟਿਆਂ ਦੇ ਬਾਅਦ ਵੀ ਪੁਲਿਸ ਮੇਰੇ ਘਰ ਨਹੀਂ ਪਹੁੰਚੀ ਤੇ ਮੈਂ ਆਪਣੇ ਵਾਰਡ ਦੇ ਐਮਸੀ ਪੁਲਿਸ ਸਟੇਸ਼ਨ ਗਿਆ ਅਤੇ ਪੁਲਿਸ ਨੂੰ ਆਪਣੇ ਨਾਲ ਲੈ ਕੇ ਆਇਆ। ਡਾਕਟਰ ਵਿਜੇ ਕਹਿੰਦੇ ਨੇ ਕਿ ਪੁਲਿਸ ਸਟੇਸ਼ਨ ਮੇਰੇ ਘਰ ਤੋਂ ਸਿਰਫ ਦਸ ਮਿੰਟ ਦੀ ਦੂਰੀ ਤੇ ਹੈ। ਜੇਕਰ ਪੁਲਿਸ ਸਮੇਂ ਸਿਰ ਪਹੁੰਚ ਜਾਂਦੀ ਤਾਂ ਚੋਰ ਫੜਿਆ ਜਾ ਸਕਦਾ ਸੀ, ਪਰ ਦਸੂਹਾ ਪੁਲਿਸ ਦੀ ਢਿੱਲ ਕਾਰਵਾਈ ਦੇ ਕਾਰਨ ਚੋਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਿਆ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਉਪਲਬਧ ਹੈ। ਪੀੜਤ ਪਰਿਵਾਰ ਨੇ ਐਸਐਸਪੀ ਹੁਸ਼ਿਆਰਪੁਰ ਤੋਂ ਮਦਦ ਦੀ ਮੰਗ ਕੀਤੀ ਹੈ। ਸੋ Doaba Mail ਦੇ ਨਾਲ ਮਨੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੇਰਾ ਨਾਮ ਡਾਕਟਰ ਵਿਜੇ ਵਿਗ ਹੈ ਜੀ। ਇਹ ਚੋਰੀ ਸਾਢੇ ਕੁ ਬਾਰਾਂ ਵਜੇ ਨਾਲ ਹੋਈ ਹੈ। ਸਾਨੂੰ ਮੀਨਸ ਸਾਡੇ ਨੇਬਰਸ ਤੋਂ ਪਤਾ ਲੱਗਿਆ ਕਿ ਵੀ ਤੁਹਾਡੇ ਮੀਨਸ ਘਰ 'ਚ ਨਾ ਕੋਈ ਆਵਾਜ਼ ਆ ਰਹੀ ਹੈ, ਅਤੇ ਇੰਨੇ 'ਚ ਹੀ ਮੈਂ ਆ ਗਿਆ। ਬਾਰਾਂ ਪੈਂਤੀ ਕੁ 'ਤੇ ਮੈਂ ਆਇਆ ਤਾਂ ਉਸ ਤੋਂ ਪਹਿਲਾਂ ਹੀ ਜਿਹੜੇ ਨਾ ਜੀ ਆਪਣਾ ਸਮਾਨ ਜਿਹੜਾ ਸਾਡਾ ਇੱਥੋਂ ਲੈ ਕੇ ਚਲੇ ਗਏ ਸੀ ਚੋਰ ਜਿਹੜੇ।
ਕਿੰਨੇ ਕੁ ਦੀ ਚੋਰੀ ਹੈਗੀ?
ਲਗਭਗ ਨਾ ਜੀ ਸੱਤਰ ਅੱਸੀ ਹਜ਼ਾਰ ਕੈਸ਼ ਸੀਗਾ ਅਤੇ ਦਸ ਤੋਲੇ ਜਿਹੜਾ ਸੋਨਾ ਸੀ।
ਤਾਂ ਕੋਈ ਛਾਣਬੀਨ 'ਚੋਂ ਕੁਛ ਪਤਾ ਲੱਗਾ ਜਾਂ ਪੁਲਿਸ ਆਈ ਕਿ ਨਹੀਂ?
ਪੁਲਿਸ ਆਈ ਸੀ ਦੋ ਡੇਢ ਦੋ ਘੰਟੇ ਬਾਅਦ ਆਈ ਸੀ ਜਿਹਨਾਂ ਜਿਹੜੇ।
ਅੱਛਾ ਜੀ।
ਅਤੇ ਸੀ ਸੀ ਟੀ ਵੀ ਵਿੱਚ ਉਹਦੀ ਜਿਹੜੀ ਹੈਗੀ ਪਿਕਚਰ ਬੰਦੇ ਦੀ ਪਤਾ ਲੱਗ ਗਈ ਹੈ।
ਤਾਂ ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਕਰਨ ਵਾਸਤੇ ਆਏ ਦੁਬਾਰਾ?
ਨ- ਉਹ ਆਪਣਾ ਨਾ ਜੀ ਫੋਟੋਜ਼ ਲੈ ਗਏ ਨੇ ਅਤੇ ਉਸ ਤੋਂ ਬਾਅਦ ਆਏ ਨਹੀਂ ਹੈ।